ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਕੌੜੇ ਤੇ ਸਨੈਕਸ ਦੇ ਨਾਲ ਖਾਧੀ ਜਾਣ ਵਾਲੀ ਖੱਟੀ-ਮਿੱਠੀ ਚਟਣੀ ਬਣਾ ਕੇ ਤਿਆਰ ਕਰਾਂਗੇ। ਇਹ ਜਿਹੜੀ ਚਟਣੀ ਹੈ, ਆਪਾਂ ਆਮਚੂਰ ਪਾਊਡਰ ਤੇ ਗੁੜ ਤੋਂ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਚਟਣੀ ਦਾ ਜਿਹੜਾ ਟੇਸਟ, ਕਲਰ ਤੇ ਟੈਕਸਚਰ ਬਿਲਕੁਲ ਉਸੇ ਤਰ੍ਹਾਂ ਦਾ ਹੁੰਦਾ ਹੈ ਜਿਸ ਤਰ੍ਹਾਂ ਆਪਾਂ ਗੁੜ ਤੇ ਇਮਲੀ ਤੋਂ ਖੱਟੀ-ਮਿੱਠੀ ਚਟਣੀ ਬਣਾ ਕੇ ਤਿਆਰ ਕਰਦੇ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਚਟਨੀ ਬਣਾਉਣ ਲਈ ਆਪਾਂ ਜੋ ਵੀ ਸਮਾਨ ਲਿਆ, ਇੱਕ ਵਾਰੀ ਵੇਖ ਲੈਂਦੇ। ਹਾਂਜੀ, ਖੱਟੀ-ਮਿੱਠੀ ਚਟਣੀ ਬਣਾਉਣ ਦੇ ਲਈ ਆਪਾਂ ਇੱਕ ਕੌਲੀ ਗੁੜ ਦੀ ਲਈ ਹੈ। ਗੁੜ ਆ ਜਿਹੜਾ ਆਪਾਂ ਕੁੱਟ ਕੇ ਲਿਆ। ਗੁੜ ਦੀ ਜਗ੍ਹਾ ਤੁਸੀਂ ਚੀਨੀ ਵੀ ਲੈ ਸਕਦੇ ਹੋ, ਜਾਂ ਤੁਸੀਂ ਅੱਧੀ ਕੌਲੀ ਗੁੜ ਦੀ ਤੇ ਅੱਧੀ ਕੌਲੀ ਚੀਨੀ ਦੀ ਵੀ ਲੈ ਸਕਦੇ ਹੋ, ਪਰ ਇੱਥੇ ਆਪਾਂ ਇਕੱਲਾ ਗੁੜ ਹੀ ਲਿਆ। ਕੌਲੀ ਦਾ ਚੌਥਾ ਹਿੱਸਾ ਆਪਾਂ ਆਮਚੂਰ ਪਾਊਡਰ ਲਿਆ ਤੇ ਦੋ ਕੌਲੀਆਂ ਆਪਾਂ ਪਾਣੀ ਦੀਆਂ ਲਈਆਂ ਤੇ ਬਾਕੀ ਦਾ ਸਮਾਨ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਦੇ ਹਾਂ ਵੀ ਕੀ ਕੁਛ ਪਾਵਾਂਗੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਸੇ ਪਾਣੀ ਦੇ ਨਾਲ ਆਮਚੂਰ ਪਾਊਡਰ ਨੂੰ ਜਿਹੜਾ ਮਿਕਸ ਕਰ ਲੈਂਦੇ ਹਾਂ। ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਵਿੱਚ, ਕਿਉਂਕਿ ਜੇ ਆਪਾਂ ਗਰਮ ਪਾਣੀ ਦੇ ਵਿੱਚ ਆਮਚੂਰ ਪਾਊਡਰ ਪਾ ਦਿੰਦੇ ਹਾਂ ਤਾਂ ਫਿਰ ਉਹਦੇ ਲੰਪਸ ਬਣ ਜਾਂਦੇ ਆ। ਇਸ ਕਰਕੇ ਆਪਾਂ ਆਮਚੂਰ ਪਾਊਡਰ ਨੂੰ ਪਹਿਲਾਂ ਹੀ ਪਾਣੀ ਦੇ ਵਿੱਚ ਮਿਕਸ ਕਰਕੇ ਰੱਖ ਲੈਂਦੇ ਹਾਂ। ਤੇ ਹੁਣ ਜਿਹੜਾ ਬਾਕੀ ਦਾ ਪਾਣੀ ਹੈ, ਇਹਨੂੰ ਆਪਾਂ ਪੈਨ ਦੇ ਵਿੱਚ ਪਾ ਕੇ ਗਰਮ ਹੋਣ ਦੇ ਲਈ ਰੱਖ ਦਿੰਦੇ ਹਾਂ। ਪਾਣੀ ਨੂੰ ਗਰਮ ਹੋਣ ਦੇਵਾਂਗੇ। ਤੇ ਇੱਥੇ ਤੁਸੀਂ ਮੋਟੇ ਤਲੇ ਵਾਲੇ ਬਰਤਨ ਦਾ ਹੀ ਇਸਤੇਮਾਲ ਕਰਨਾ ਹੈ, ਕਿਉਂਕਿ ਜੇਕਰ ਬਰਤਨ ਦਾ ਜਿਹੜਾ ਤਲਾ ਹੈ ਪਤਲਾ ਹੋਊਗਾ ਤਾਂ ਗੁੜ ਆ ਜਿਹੜਾ ਥੱਲੇ ਲੱਗਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਬਰਤਨ ਆ ਜਿਹੜਾ ਮੋਟੇ ਤਲੇ ਵਾਲਾ ਹੀ ਲੈਣਾ ਹੈ। ਲਓ ਜੀ, ਪਾਣੀ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਗੁੜ ਪਾ ਦਿੰਦੇ ਹਾਂ। ਗੈਸ ਦਾ ਫਲੇਮ ਇੱਥੇ ਆਪਾਂ ਮੀਡੀਅਮ ਰੱਖਾਂਗੇ ਤੇ ਗੁੜ ਨੂੰ ਨਾਲ ਨਾਲ ਆਪਾਂ ਹਿਲਾਉਂਦੇ ਰਵਾਂਗੇ। ਲਓ ਜੀ, ਗੁੜ ਆਪਣਾ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਿਕਸ ਹੋ ਗਿਆ ਤੇ ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ ਤੇ ਗੁੜ ਨੂੰ ਆਪਾਂ ਇੱਕ ਵਾਰੀ ਛਾਣ ਲੈਂਦੇ ਹਾਂ, ਕਿਉਂਕਿ ਗੁੜ ਦੇ ਵਿੱਚ ਡਸਟ ਵਗੈਰਾ ਹੁੰਦੀ ਹੈ। ਇਸ ਕਰਕੇ ਆਪਾਂ ਪਾਣੀ ਹੈ ਜਿਹੜਾ ਗੁੜ ਵਾਲਾ ਛਾਣ ਕੇ ਲਵਾਂਗੇ।
ਹੁਣ ਆਪਾਂ ਇਸੇ ਬਰਤਨ ਨੂੰ ਧੋ ਕੇ ਸਾਫ਼ ਕਰ ਲੈਂਦੇ ਹਾਂ ਤੇ ਇਹਦੇ ਵਿੱਚ ਹੀ ਆਪਾਂ ਚਟਨੀ ਬਣਾਵਾਂਗੇ। ਥੋੜ੍ਹਾ ਜਿਹਾ ਪਾਣੀ ਆਪਾਂ ਰੱਖ ਲਿਆ, ਸਾਰਾ ਨਹੀਂ ਪਾਉਣਾ ਕਿਉਂਕਿ ਇਹਦੇ ਵਿੱਚ ਵੀ ਮਾੜੇ ਮੋਟੇ ਡਸਟ ਦੇ ਕਣ ਹੁੰਦੇ ਆ, ਇਸ ਕਰਕੇ ਇੰਨਾ ਕੁ ਪਾਣੀ ਆਪਾਂ ਰੱਖ ਲਿਆ, ਇਹ ਨਹੀਂ ਪਾਉਣਾ ਵਿੱਚ। ਤੇ ਹੁਣ ਆਪਾਂ ਇਹਦੇ ਨਾਲ ਹੀ ਜਿਹੜਾ ਆਮਚੂਰ ਪਾਊਡਰ ਪਾਣੀ ਦੇ ਵਿੱਚ ਮਿਕਸ ਕੀਤਾ ਹੋਇਆ ਉਹ ਪਾ ਦਾਂਗੇ। ਤੇ ਹੁਣ ਆਪਾਂ ਇੱਥੇ ਇੱਕ ਛੋਟਾ ਚਮਚ ਲਿਆ ਤੇ ਅੱਧਾ ਚਮਚ ਆਪਾਂ ਜਿਹੜਾ ਲਾਲ ਮਿਰਚ ਪਾਊਡਰ ਪਾਵਾਂਗੇ ਇਹਦੇ ਵਿੱਚ। ਇਹ ਜਿਹੜੀ ਤਿੱਖੀ ਵਾਲੀ ਲਾਲ ਮਿਰਚ ਹੁੰਦੀ ਹੈ ਉਹ ਮਿਰਚ ਹੈ। ਅੱਧਾ ਕੁ ਚਮਚ ਦੇਗੀ ਮਿਰਚ ਦਾ ਪਾਵਾਂਗੇ ਕਿਉਂਕਿ ਦੇਗੀ ਮਿਰਚ ਜਿਹੜੀ ਕੌੜੀ ਨਹੀਂ ਹੁੰਦੀ, ਇਹਦੇ ਨਾਲ ਚਟਨੀ ਦਾ ਜਿਹੜਾ ਕਲਰ ਹੈ ਬਹੁਤ ਸੋਹਣਾ ਆਏਗਾ। ਅੱਧਾ ਕੁ ਚਮਚ ਚਿੱਟਾ ਨਮਕ, ਅੱਧਾ ਕੁ ਚਮਚ ਕਾਲਾ ਨਮਕ ਤੇ ਅੱਧਾ ਚਮਚ ਇੱਥੇ ਆਪਾਂ ਅਦਰਕ ਦਾ ਪਾਊਡਰ ਪਾਵਾਂਗੇ। ਮਿਲਾ ਲਾਂਗੇ ਇਹਨੂੰ ਚੰਗੀ ਤਰ੍ਹਾਂ। ਹੁਣ ਆਪਾਂ ਮੀਡੀਅਮ ਫਲੇਮ ਤੇ ਹੀ ਆਪਾਂ ਪੱਕਣ ਦੇਵਾਂਗੇ ਤੇ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਆਪਣੀ ਚਟਨੀ ਜਿਹੜੀ ਗਾੜ੍ਹੀ ਨਹੀਂ ਹੋ ਜਾਂਦੀ। ਲਓ ਜੀ, 7-8 ਮਿੰਟ ਹੋ ਗਏ ਚਟਨੀ ਨੂੰ ਪਕਾਉਂਦੇ ਹੋਏ। ਆਹ ਦੇਖ ਸਕਦੇ ਹੋ ਤੁਸੀਂ, ਚਟਨੀ ਜਿਹੜੀ ਥੋੜ੍ਹੀ ਸੰਘਣੀ ਹੋਣੀ ਸ਼ੁਰੂ ਹੋ ਗਈ ਤੇ ਹਜੇ ਆਪਾਂ ਇਹਨੂੰ ਥੋੜ੍ਹੀ ਦੇਰ ਹੋਰ ਪਕਾਵਾਂਗੇ। ਲਓ ਜੀ, 15 ਕੁ ਮਿੰਟ ਹੋ ਗਏ ਆਪਾਂ ਨੂੰ ਚਟਨੀ ਨੂੰ ਪਕਾਉਂਦੇ ਹੋਏ ਤੇ ਚਟਨੀ ਜਿਹੜੀ ਆਪਣੀ ਕਾਫੀ ਗਾੜ੍ਹੀ ਹੋ ਗਈ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਵੱਡਾ ਚਮਚ ਮਗਜ ਪਾ ਦਾਂਗੇ, ਜਿਹਨੂੰ ਆਪਾਂ ਖਰਬੂਜੇ ਦੇ ਬੀਜ ਵੀ ਕਹਿ ਦਿੰਦੇ ਹਾਂ। 2 ਕੁ ਮਿੰਟ ਤੱਕ ਇਹਨੂੰ ਆਪਾਂ ਹੋਰ ਪੱਕਣ ਦੇਵਾਂਗੇ। ਜੇਕਰ ਤੁਸੀਂ ਚਟਨੀ ਜਿਹੜੀ ਛੇਤੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਘੱਟ ਪਾਣੀ ਪਾ ਕੇ, ਮਤਲਬ ਇੱਕ ਕੌਲੀ ਪਾਣੀ ਦੀ ਪਾ ਕੇ ਵੀ ਬਣਾ ਸਕਦੇ ਹੋ। ਤੇ ਇੱਥੇ ਆਪਾਂ 2 ਕੌਲੀਆਂ ਪਾਣੀ ਦੀਆਂ ਲਈਆਂ, ਕਿਉਂਕਿ ਜਿੰਨਾ ਆਪਾਂ ਚਟਨੀ ਨੂੰ ਜ਼ਿਆਦਾ ਪਕਾਵਾਂਗੇ ਉਨੀ ਆਪਣੀ ਚਟਨੀ ਜਿਹੜੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ 2 ਕੁ ਮਿੰਟ ਆਪਾਂ ਇਹਨੂੰ ਹੋਰ ਪੱਕਣ ਦੇਵਾਂਗੇ। ਤੇ ਇੱਥੇ ਤੁਸੀਂ ਰੈੱਡ Food ਕਲਰ ਵੀ ਯੂਜ਼ ਕਰ ਸਕਦੇ ਹੋ, ਪਰ ਇੱਥੇ ਆਪਾਂ ਕਲਰ ਦਾ ਇਸਤੇਮਾਲ ਨਹੀਂ ਕਰਾਂਗੇ।
ਲਓ ਜੀ, ਚਟਨੀ ਬਣ ਕੇ ਆਪਣੀ ਬਿਲਕੁਲ ਤਿਆਰ ਹੈ ਤੇ ਗੈਸ ਆਪਾਂ ਬੰਦ ਕਰਤਾ। ਤੇ ਇੰਨੀ ਕੁ ਸੰਘਣੀ ਆਪਾਂ ਨੂੰ ਚਟਨੀ ਚਾਹੀਦੀ ਹੈ, ਇਸ ਤੋਂ ਜ਼ਿਆਦਾ ਸੰਘਣੀ ਨਹੀਂ ਕਰਨੀ, ਕਿਉਂਕਿ ਜਦੋਂ ਠੰਡੀ ਹੋ ਜੂਗੀ ਫਿਰ ਵੀ ਇਹਨੇ ਥੋੜੀ ਹੋਰ ਸੰਘਣੀ ਹੋਣਾ। ਕਲਰ ਦੇਖ ਸਕਦੇ ਹੋ ਤੁਸੀਂ, ਚਟਨੀ ਦਾ ਬਹੁਤ ਸੋਹਣਾ ਕਲਰ ਆਇਆ। ਇਹ ਜਿਹੜੀ ਚਟਨੀ ਹੈ, ਇਹਨੂੰ ਤੁਸੀਂ ਸਮੋਸਿਆਂ ਦੇ ਨਾਲ, ਪਕੌੜਿਆਂ ਦੇ ਨਾਲ, ਸਨੈਕਸ ਜਾਂ ਦਹੀਂ ਭੱਲਿਆਂ ਦੇ ਨਾਲ ਸਰਵ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਇਹ ਜਿਹੜੀ ਚਟਨੀ ਹੈ, ਇਹਨੂੰ ਤੁਸੀਂ ਸਟੋਰ ਕਰਕੇ ਫਰਿੱਜ ਦੇ ਵਿੱਚ ਕਾਫੀ ਦਿਨਾਂ ਦੇ ਲਈ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਤੇ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਗੁੜ ਅਤੇ ਆਮਚੂਰ ਦੀ ਖੱਟੀ ਮਿੱਠੀ ਚਟਨੀ ਬਣਾ ਕੇ ਤਿਆਰ ਕਰ ਸਕਦੇ ਹੋ। ਸੋ ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।